ਦੋਸਤੋ, ਇਸ ਵੇਲੇ ਤੁਹਾਨੂੰ ਲਾਈਵ ਇਲੈਕਟ੍ਰੋਨਿਕ ਸ਼ੋਰੂਮ ਜਿਹੜਾ ਹੈ ਤੁਹਾਨੂੰ ਦਿਖਾ ਰਹੇ ਹਾਂ ਜੀ, ਜਿੱਥੇ ਤੁਹਾਨੂੰ ਦੱਸ ਦਈਏ ਕਿ ਕਾਫੀ ਜਿਹੜਾ ਹੈ ਹੁਣ G S T ਘਟਣ ਤੋਂ ਬਾਅਦ ਕਿਹੋ ਦਾ ਰੁਝਾਨ ਜਿਹੜਾ ਹੈ ਬਣਿਆ ਹੈ, ਤਾਂ ਗੱਲਬਾਤ ਕਰਾਂਗੇ ਦੁਕਾਨਦਾਰਾਂ ਨਾਲ। ਇਲੈਕਟ੍ਰੋਨਿਕ ਆਈਟਮ ਤੇ ਵੀ ਤੁਹਾਨੂੰ ਦੱਸ ਦਈਏ ਕਿ ਅਠਾਈ ਪਰਸੈਂਟ ਤੋਂ, ਜਿੱਥੇ ਪਹਿਲਾਂ ਬਾਕੀ ਦਿਨਾਂ ਦੇ ਵਿੱਚ ਗੱਲ ਕਰੀਏ ਤਾਂ ਅਠਾਈ ਪਰਸੈਂਟ G S T ਸੀਗਾ, ਤਾਂ ਹੁਣ ਜਿਹੜਾ ਹੈ ਕੁਝ ਆਈਟਮਾਂ ਜਿਹੜੀਆਂ ਇਲੈਕਟ੍ਰੋਨਿਕ ਆਈਟਮਾਂ ਨੇ, ਉਹਨਾਂ ਤੇ ਜਿਹੜਾ ਅਠਾਰਾਂ ਪਰਸੈਂਟ G S T ਕੱਟ ਹੈ। ਤਾਂ ਉਸ ਤੋਂ ਬਾਅਦ ਦੁਕਾਨਦਾਰਾਂ ਦਾ ਕੀ ਰਿਸਪੌਂਸ ਆਇਆ, ਦੁਕਾਨਦਾਰਾਂ ਦਾ ਇਸ ਬਾਰੇ ਕੀ ਕਹਿਣਾ ਹੈ, ਤਾਂ ਗੱਲਬਾਤ ਕਰਦੇ ਹਾਂ। ਇਸ ਸਮੇਂ ਸਾਡੇ ਨਾਲ ਸਰਦਾਰ ਜੀ ਨੇ, ਅ, ਇਹਨਾਂ ਦੀ ਸ਼ੋਰੂਮ ਤੇ ਪਹੁੰਚੇ ਹਾਂ ਅਸੀਂ ਗੱਲਬਾਤ ਕਰਨ। ਤਾਂ ਕੀ ਕੀ ਕਹਿਣਾ ਚਾਹੁੰਦੇ ਹੋ ਜੀ, G S T ਘਟਣ ਤੋਂ ਬਾਅਦ ਕਿਹੋ ਜਿਹਾ ਰਿਸਪੌਂਸ ਜਾਂ ਫਿਰ ਕਿਹੋ ਜਿਹਾ ਕਿੰਨਾ ਕੁ ਜਾਗਰੂਕ ਹੈ ਜਾਂ ਗ੍ਰਾਹਕ?
ਸਤਿ ਸ੍ਰੀ ਅਕਾਲ ਜੀ, ਮੈਂ ਪੀਬੀ ਨੱਬੇ ਚੈਨਲ ਦੇ ਸਾਰੇ ਦਰਸ਼ਕਾਂ ਦਾ ਆਪਣੀ ਸ਼ੋਰੂਮ ਸਰਦਾਰ ਟ੍ਰੇਡਿੰਗ ਕੰਪਨੀ ਸਵਾਗਤ ਕਰਦਾ। ਦੇਖੋ, ਜੋ ਕਿ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਕ- ਲਿਆ ਹੈ ਫੈਸਲਾ, ਬਹੁਤ ਵਧੀਆ ਫੈਸਲਾ ਲਿਆ ਹੈ। ਜਿਨ੍ਹਾਂ ਪ੍ਰੋਡਕਟਾਂ 'ਚ ਸਾਡੇ ਅਠਾਈ ਪਰਸੈਂਟ G S T ਲੱਗਦਾ ਸੀਗਾ ਤੇ ਉਹਨਾਂ ਤੇ ਹੁਣ ਕਰ ਦਿੱਤਾ ਇਹਨਾਂ ਨੇ ਅਠਾਰਾਂ ਪਰਸੈਂਟ G S T, ਜੋ ਕਿ ਅਠਾਰਾਂ ਪਰਸੈਂਟ G S T slab ਚ ਆਉਣ ਤੋਂ ਬਾਅਦ ਜ਼ਿਆਦਾ ਨਹੀਂ ਤਾਂ ਘੱਟੋ ਘੱਟ ਵੀ ਤਿੰਨ ਹਜ਼ਾਰ ਰੁਪਏ, ਮੈਕਸਿਮਮ ਟੂ ਮੈਕਸਿਮਮ ਵੀਹ ਹਜ਼ਾਰ ਰੁਪਏ ਤੱਕ ਦੇ ਪ੍ਰੋਡਕਟ ਆਪਣੇ ਜਿਹੜੇ ਸਸਤੇ ਹੋਏ ਹੈਗੇ ਆ।
ਹੂੰ ਹੂੰ
ਜਿਵੇਂ ਕਿ ਆਪਾਂ ਜੇ ਆਪਾਂ ਗੱਲ ਕਰੀਏ ਨਾਰਮਲ ਇੱਕ ਏਸੀ ਦੀ, ਇੱਕ ਨਾਰਮਲ ਏਸੀ ਤਿੰਨ ਤਿੰਨ ਹਜ਼ਾਰ ਰੁਪਏ ਤੱਕ ਜਿਹੜਾ ਹੈ ਲੈਸ ਹੋਇਆ ਹੈਗਾ। ਮੈਂ ਤੁਹਾਨੂੰ ਦਿਖਾਣਾ ਵਾ, ਵਿਜ਼ਿਟ ਕਰਾਉਣਾ ਵਾ ਸ਼ੋਰੂਮ ਤੇ।
ਹੂੰ ਹੂੰ ਇੱਕ ਵਾਰ ਦਿਖਾ ਦਿਓ, ਨਾਲ ਨਾਲ ਤੁਸੀਂ ਪ੍ਰੋਡਕਟ ਵੀ ਦਿਖਾਈ ਜਾਓ।
ਆਹ ਦੇਖੋ, ਜਿਵੇਂ ਕਿ ਅਸੀਂ ਨਾ ਮੈਂਸ਼ਨ ਕਰਕੇ ਲਾਏ ਹੋਏ ਆ ਉੱਪਰ ਮਾਡਲ ਤੇ, ਜਿਵੇਂ ਆਹ ਏਸੀ ਹੈ, ਜਿਹੜੇ ਦਰਸ਼ਕ ਮੇਰੇ ਤੋਂ ਲੈ ਗਏ ਹੋਣਗੇ, ਪੰਜ ਸਟਾਰ ਏਸੀ ਪਹਿਲਾਂ ਛਿਆਲੀ ਹਜ਼ਾਰ ਰੁਪਏ ਦਾ ਸੀਗਾ।
ਹੂੰ ਹੂੰ ਹੂੰ
ਇਸ ਵੇਲੇ ਜਿਹੜਾ ਇਹ ਏਸੀ ਹੈ ਨਾ, ਇਹ ਤੁਹਾਨੂੰ ਸਿਰਫ ਚਾਲੀ ਹਜ਼ਾਰ ਪੰਜ ਸੌ ਰੁਪਏ ਦਾ ਪੈ ਰਿਹਾ। ਇਹਦੇ 'ਚ ਹੋਇਆ ਕੀ ਹੈ ਬੇਸਿਕਲੀ, ਇੱਕ ਤਾਂ G S T ਘਟਿਆ, ਚਾਰ ਹਜ਼ਾਰ ਰੁਪਏ G S T ਘਟਿਆ।
ਹੂੰ ਹੂੰ
ਉਸ ਤੋਂ ਇਲਾਵਾ ਇਹਦੇ ਵਿੱਚ ਜਿੱਦਾਂ ਆਪਾਂ ਦੀਵਾਲੀ ਹੁਣ ਚੱਲ ਰਹੀ, ਨਰਾਤੇ ਚੱਲ ਰਹੀ ਹੈ, ਦੀਵਾਲੀ ਦੀ ਸਕੀਮ ਵਗੈਰਾ ਲਾਈਵ ਹੋ ਗਈਆਂ ਹੈ, ਉਹ ਵੀ ਅਸੀਂ ਨਾਲ ਸਾਰੀਆਂ ਆਫਰਸ ਵਗੈਰਾ ਲਗਾਈਆਂ ਹੋਈਆਂ।
ਹੂੰ
ਕੁਝ ਉਹਦੇ ਵਿੱਚ ਆਪਾਂ ਡਬਲ ਬੈਨੀਫਿਟ ਦੇ ਰਹੇ ਹਾਂ ਕਸਟਮਰ ਨੂੰ।
ਕਿਸ ਤਰ੍ਹਾਂ ਦਾ ਡਬਲ ਬੈਨੀਫਿਟ?
ਡਬਲ ਬੈਨੀਫਿਟ ਇਹੀ ਹੈ ਕਿ ਕਸਟਮਰ ਦੇਖ ਸਕਦੇ, ਇੱਕ ਤਾਂ G S T ਘਟਿਆ ਦਸ ਪਰਸੈਂਟ ਤੱਕ ਦਾ, ਉਹ ਫਾਇਦਾ ਹੋ ਗਿਆ ਹੈ, ਪਲੱਸ ਅਪ ਟੂ ਦਸ ਪਰਸੈਂਟ ਜਿਹੜਾ ਵਾ ਅਸੀਂ ਆਪਣੇ ਵੱਲ ਤੋਂ ਐਕਸਟਰਾ ਡਿਸਕਾਊਂਟ ਲਾਇਆ ਵਾ ਜਿਹੜਾ ਆਪਾਂ।
ਹੂੰ ਹੂੰ ਮਤਲਬ ਜੇ ਗੱਲ ਕਰੀਏ ਸਰਦਾਰ ਜੀ, ਇੱਕੋ ਇੱਕ ਗੱਲ ਹੈ ਕਿ ਪਹਿਲਾਂ ਕੀ ਸੀ ਪ੍ਰਾਈਸ ਤੇ ਹੁਣ ਕੀ ਪ੍ਰਾਈਸ ਜਿਹੜਾ ਰਹਿ ਗਿਆ, ਅੱਜ ਦੀ ਡੇਟ ਦੀ ਗੱਲ ਕਰੀਏ।
ਦੇਖ- ਦੇਖੋ, ਜਿਹੜਾ ਨਾਰਮਲ ਜੇ ਆਪਾਂ ਐਮ ਆਰ ਪੀ ਤੋਂ ਗੱਲ ਕਰੀਏ, ਪੰਜਾਹ ਪਰਸੈਂਟ ਤੱਕ ਦਾ ਡਿਸਕਾਊਂਟ ਬਣਦਾ ਹੈ। ਇਹਦੀ ਐਮ ਆਰ ਪੀ ਅੱਸੀ ਹਜ਼ਾਰ ਰੁਪਏ ਦੇ, ਇਸ ਵੇਲੇ ਕਸਟਮਰ ਨੂੰ ਚਾਲੀ ਹਜ਼ਾਰ ਪੰਜ ਸੌ ਦਾ ਪੈ ਰਿਹਾ, ਵਿੱਚ ਹੀ ਫਿਟਿੰਗ ਫ੍ਰੀ।
ਹੂੰ
ਇਹ ਪਹਿਲਾਂ ਜਿੱਦਾਂ ਪਹਿਲਾਂ ਹੁੰਦਾ ਸੀ ਛਿਆਲੀ ਹਜ਼ਾਰ ਰੁਪਏ ਦੀ ਰੇਂਜ ਵਿੱਚ, ਇਸ ਵੇਲੇ ਜ਼ਿਆਦਾ ਨਹੀਂ ਤਾਂ ਮੰਨ ਕੇ ਚੱਲੋ ਵੀਹ ਪਰਸੈਂਟ ਤੱਕ ਦਾ ਡਿਸਕਾਊਂਟ ਮਿਲ ਰਿਹਾ, ਜੋ ਕਿ ਦਸ ਪਰਸੈਂਟ ਉਹਨਾਂ ਨੂੰ G S T ਘਟਣ ਦਾ ਮਿਲ ਰਿਹਾ ਵਾ ਤੇ ਜਿਹੜਾ ਦਸ ਪਰਸੈਂਟ ਹੈ ਉੱਪਰਲਾ ਹੈਗਾ ਹੈ, ਜਿਵੇਂ ਦੀ ਦੀਵਾਲੀ ਚੱਲ ਰਹੀ ਹੈ, ਸਾਰੀ ਮਾਰਕੀਟ ਦੇ ਵਿੱਚ ਪ੍ਰੋਡਕਟ ਸਸਤੇ ਹੁੰਦੀ ਹੈ ਤੇ ਅਸੀਂ ਵੀ ਨਾਲ ਮਾਰਕੀਟ ਦੇ ਨਾਲ ਪ੍ਰੋਡਕਟ ਤੁਹਾਨੂੰ ਸਸਤੇ ਕਰਕੇ ਦੇ ਰਹੇ ਹਾਂ।
ਹੂੰ ਹੂੰ
ਤੇ ਜੋ ਵੀ ਆਪਣਾ, ਕਿਉਂਕਿ ਡਾਇਰੈਕਟ ਖਰੀਦ ਹੁੰਦੀ ਹੈ ਕੰਪਨੀ ਤੋਂ, ਸਾਡੇ ਕੋਲ ਤੁਹਾਨੂੰ ਵੈਸੇ ਹੀ ਮਾਰਕੀਟ ਨਾਲੋਂ ਕਿਫਾਇਤੀ ਰੇਟਾਂ ਤੇ ਮਿਲਣਾ ਹੈ।
ਹੂੰ ਸਰਦਾਰ ਜੀ, ਗੱਲ ਕਰੀਏ G S T ਘਟਿਆ, ਠੀਕ ਹੈ ਜੀ, ਉਸ ਤੋਂ ਬਾਅਦ ਗਾ- ਗ੍ਰਾਹਕ ਵੀ ਕਿਤਨਾ ਕਿਤੇ ਜਾਗਰੂਕ ਜ਼ਰੂਰ ਆ ਅੱਜ ਦੀ ਡੇਟ 'ਚ, ਤੇ ਕਿਹੜੇ ਕਿਹੜੇ ਪ੍ਰੋਡਕਟ ਨੇ ਜਿਹੜੇ ਜਿੱਥੇ G S T ਘਟਿਆ, ਵਾਕਈ ਘਟਿਆ, ਜਿੱਥੇ ਦੀ ਗੱਲ ਕਰੀਏ ਕਿ ਕਿਹੋ ਜਿਹੇ ਪ੍ਰੋਡਕਟ ਨੇ?
ਹਾਂਜੀ, ਆਪ ਸਾਡੀ ਟ੍ਰੇਡ ਦੀਆਂ ਬੇਸਿਕਲੀ ਚਾਰ ਆਈਟਮਾਂ ਹੈਗੀਆਂ।
ਹੂੰ
ਇੱਕ ਤਾਂ ਸਾਡੇ ਏਸੀ ਆ ਜਾਂਦੇ ਜਿਹੜੇ ਅਠਾਈ ਪਰਸੈਂਟ ਚ ਆਉਂਦੇ ਸੀਗੇ, ਤੇ ਉਸ ਤੋਂ ਇਲਾਵਾ ਵੱਡੇ ਟੀਵੀ ਆ ਜਾਂਦੇ ਸਾਰੇ, ਚਾਲੀ ਇੰਚ ਐਂਡ ਅਬਵ ਸਾਰੇ ਟੀਵੀ ਆ ਜਾਂਦੇ ਆ।
ਹੂੰ ਹਾਂ, ਇੱਕ ਵਾਰ ਟੀਵੀ ਦੇ ਵੀ ਦੱਸ ਦਿਓ ਪੂਰਾ। ਹਾਂ, ਜਿਹੜਾ ਮਿਨੀਮਮ ਟੀਵੀ ਜਿਹੜਾ ਤੁਸੀਂ ਦੱਸ ਰਹੇ ਹੋ ਕਿ ਮੈਕਸਿਮਮ ਪੰਜਾਹ ਹਜ਼ਾਰ ਦੇ ਅਬਵ ਜਿਹੜੇ ਟੀਵੀ ਸੀਗੇ, ਹੁਣ ਕਿੰਨੇ ਕੀ ਰੇਟ ਰਹਿ ਗਿਆ ਉਹਨਾਂ ਦਾ?
ਹਾਂਜੀ, ਆ ਜਾਓ, ਮੈਂ ਤੁਹਾਨੂੰ ਦਿਖਾਉਣਾ ਵਾ।
ਹਾਂ, ਦਿਖਾਓ।
ਇੱਕ ਤਾਂ ਨਾਰਮਲ ਜਿਹੜਾ ਸਾਈਜ਼ ਚੱਲਦਾ ਹੈਗਾ ਨਾ, ਤਰਤਾਲੀ ਪਚਵੰਜਾ ਇੰਚ ਚੱਲਦਾ ਹੈਗਾ। ਜਿਹੜਾ ਪਚਵੰਜਾ ਇੰਚ ਟੀਵੀ ਹੈ ਨਾ ਆਪਣਾ, ਨੌਂ ਹਜ਼ਾਰ ਰੁਪਏ ਤੱਕ ਸਸਤਾ ਹੋਇਆ ਹੈਗਾ ਜੀ।
ਆ ਦਿਖਾਓ ਜੀ।
ਆ ਮਾਡਲ ਹੈਗਾ ਇਹ ਆਪਣਾ, ਜਿਹਦਾ ਨਾਰਮਲ ਤਿਰਵੰਜਾ ਹਜ਼ਾਰ, ਤਰਵੰਜਾ ਹਜ਼ਾਰ ਰੁਪਏ ਦਾ ਸੀਗਾ ਤੇ ਇਸ ਵੇਲੇ ਚੁਤਾਲੀ ਹਜ਼ਾਰ ਰੁਪਏ ਦਾ ਮਿਲ ਰਿਹਾ ਹੈ।
ਹਾਂਜੀ। ਹੂੰ
ਇਹਦੇ ਵਿੱਚ ਉਹੀ ਸੇਮ ਮੈਥ ਮੈਥ ਕੀ ਛੇ ਹਜ਼ਾਰ ਰੁਪਏ ਜਿਹੜਾ ਵਾ G S T ਘਟਿਆ ਹੈਗਾ।
ਅੱਛਾ ਜੀ। ਹੂੰ
ਬਾਕੀ ਜਿਹੜਾ ਆਪਾਂ ਦੀਵਾਲੀ ਕਰਕੇ ਤੁਹਾਨੂੰ ਐਕਸਟਰਾ ਡਿਸਕਾਊਂਟ ਦੇ ਰਹੇ ਹਾਂ, ਉਹ ਹੈਗਾ।
ਹੂੰ
ਉਸ ਤੋਂ ਇਲਾਵਾ ਹੋਰ ਫੈਸਟੀਵਲ ਆਫਰਸ ਚੱਲ ਰਹੀਆਂ।
ਤੁਸੀਂ ਏਸੀ ਦੱਸਤਾ, ਟੀਵੀ ਦੱਸਤਾ, ਹੋਰ ਵੀ ਕੋਈ ਪ੍ਰੋਡਕਟ ਹੈ ਜੀਐਸਟੀ ਲੈਸ ਹੈ?
ਇਸ ਤੋਂ ਇਲਾਵਾ ਹਾਂਜੀ, ਡਿਸ਼ ਵਾਸ਼ਰ ਹੁੰਦੇ ਹੈਗੇ ਆ, ਉਹਨਾਂ ਤੇ ਲੈਸ ਹੈ, ਜਾਂ ਫਿਰ ਬੈਟਰੀ ਇਨਵਰਟਰ, ਬੈਟਰੀਆਂ ਤੇ ਵੀ ਜਿਹੜਾ ਹੈਗਾ G S T ਲੈਸ ਹੈਗਾ।
ਹੂੰ ਹੂੰ ਫੋਨ ਤੇ ਵੀ ਲੈਸ ਹੈਗਾ ਵੈਸੇ?
ਆ ਫੋਨ ਆਲਰੇਡੀ ਅਠਾਰਾਂ ਪਰਸੈਂਟ ਹੈ। ਹਾਂਜੀ, ਤੁਸੀਂ ਬਹੁਤ ਅੱਛਾ ਸਵਾਲ ਕੀਤਾ।
ਹੂੰ ਹੂੰ
ਲੇਕਿਨ ਨਾ ਕਸਟਮਰਾਂ ਦੇ ਮਨ ਵਿੱਚ ਕਈ ਨਿਊਜ਼ ਚੈਨਲ ਨੇ ਇਹ ਪਤਾ ਸੀ ਕਿ ਸਾਰਾ ਕੁਝ ਘਟ ਜਾਏਗਾ, ਮਤਲਬ ਫ੍ਰਿਜ ਵੀ, ਮਸ਼ੀਨ ਵੀ।
ਹੂੰ
ਦੇਖੋ, ਜਿਹੜੀਆਂ ਆਈਟਮਾਂ ਤਾਂ ਪਹਿਲਾਂ ਹੀ ਅਠਾਰਾਂ ਪਰਸੈਂਟ ਵਿੱਚ ਸੀਗੀਆਂ, ਅਠਾਰਾਂ ਪਰਸੈਂਟ ਸੀਗੀਆਂ, ਉਹਨਾਂ ਤੇ G S T ਕੋਈ ਨਹੀਂ ਘਟਣਾ ਹੈ।
ਅੱਛਾ, ਪਹਿਲਾਂ ਹੀ ਜਿਹੜੀਆਂ ਅਠਾਰਾਂ ਚ ਸੀ। ਹਾਂਜੀ, ਹਾਂ,
ਬਸ ਜੋ ਫੈਸਟੀਵਲ
ਜਿਵੇਂ ਕਿ ਜਿਵੇਂ ਕਿ ਕਿਹੜੇ ਕਿਹੜੇ ਪ੍ਰੋਡਕਟ ਆਉਂਦੇ ਨੇ?
ਬਾਕੀ ਜਿੰਨੇ ਵੀ ਸਾਡੇ ਪ੍ਰੋਡਕਟ ਹੈਗੇ ਨਾ, ਵਾਸ਼ਿੰਗ ਮਸ਼ੀਨ ਹੈ, ਫ੍ਰਿਜ ਹੈ, ਮੋਬਾਈਲ ਫੋਨ ਹੈ, ਇਹਨਾਂ ਤੇ ਜਿਹੜਾ G S T ਕੋਈ ਨਹੀਂ ਘਟਣਾ। ਬਾਕੀ ਜਿਹੜਾ ਆਪਾਂ ਫੈਸਟੀਵਲ ਤੌਰ ਤੇ ਆਪਣਾ ਵੱਲੋਂ ਲੈਸ ਲਗਾਈ ਦੇ ਆ, ਉਹ ਤਾਂ ਡਿਸਕਾਊਂਟ ਸਾਡੇ ਜਿਹੜੇ ਹੁੰਦੇ ਹੀ ਆ, ਅਸੀਂ ਲਗਾਈ ਦੇ ਹੀ ਹੈ, ਉਹ ਲੱਗੇ ਹੀ ਹੋਏ ਹੈ, ਪਰ G S T ਜਿਹੜਾ ਉਹ ਆਲਰੇਡੀ ਅਠਾਰਾਂ ਪਰਸੈਂਟ ਵਿੱਚ ਹੈ।
ਮਤਲਬ ਉਦਾਂ ਤੁਹਾਡੇ ਵੱਲੋਂ। ਹਾਂ, ਹੂੰ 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 ਗ੍ਰਾਹਕ ਦੇ ਨਾਲ ਨਾਲ ਦੁਕਾਨਦਾਰ ਖੁਸ਼ ਹੈ ਸਕੀਮ ਤੋਂ?
ਹਾਂਜੀ, ਬਹੁਤ ਬਹੁਤ ਵਧੀਆ ਫੈਸਲਾ ਹੈਗਾ।
ਹੂੰ ਹੂੰ ਹੂੰ
ਇਹਦੇ ਨਾਲ ਮਾਰਕੀਟ ਦੇ ਵਿੱਚ ਗਾਹਕ ਆਣਗੇ। ਜਿਵੇਂ ਕਿ ਤੁਹਾਨੂੰ ਪਤਾ, ਪਿੱਛੇ ਸਾਰੇ ਲੋਕੀ ਪਰੇਸ਼ਾਨ ਚੱਲਦੇ ਸੀ, ਕਿਤੇ ਹੜ੍ਹ ਸੀਗੇ, ਕਿਤੇ ਕੁਛ ਸੀ, ਤੇ ਹੁਣ ਉਹਦੇ ਨਾਲ ਕੀ ਹੈ, ਉੱਪਰੋਂ ਨਰਾਤੇ ਆਏ ਹੈਗੇ ਆ, ਨੌ ਨਰਾਤੇ ਹੈਗੇ, ਫਿਰ ਦੀਵਾਲੀ ਆਣੀ ਹੈ, ਖੁਸ਼ੀ ਦੇ ਨਾਲ ਨਾਲ ਹਾਂ ਜੇ ਜੇਬ ਦੇ ਵੀ ਤੁਹਾਨੂੰ ਪੂਰਾ ਡਿਸਕਾਊਂਟ ਮਿਲੇਗਾ, G S T ਦਾ ਵੀ ਡਿਸਕਾਊਂਟ ਮਿਲੇਗਾ, ਪਲੱਸ ਜਿਹੜੇ ਜੇ ਤੁਸੀਂ ਸਾਡੇ ਕੋਲ ਵਿਜ਼ਿਟ ਕਰਦੇ ਹੋ, ਤੁਹਾਨੂੰ ਨਾਲ ਆਫਰਸ ਵੀ ਮਿਲਣਗੀਆਂ ਸਾਰੀਆਂ।
ਹੂੰ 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 ਖੁਸ਼ੀ ਦੇ ਨਾਲ ਨਾਲ ਖੁਸ਼ੀ ਜੇਬ ਦੀ ਵੀ ਨਾਲ। ਹੂੰ ਹੂੰ ਠੀਕ ਹੈ। ਤੁਸੀਂ ਐਡਰੈਸ ਤਾਂ ਦੱਸਿਆ ਨਹੀਂ, ਐਡਰੈਸ ਵੀ ਦੱਸ ਦਿਓ ਲਾਸਟ ਵਿੱਚ।
ਐਡਰੈਸ ਸਾਡਾ ਇਹ ਨਾ, ਸਾਡੇ ਚਾਰ ਸ਼ੋਰੂਮ ਪੈਂਦੇ ਆ ਜਲੰਧਰ ਦੇ ਵਿੱਚ। ਬਾਲਮੀਕੀ ਗੇਟ ਜਗ੍ਹਾ ਪੈਂਦੀ ਹੈ, ਮਾਹੀਰਾ ਗੇਟ ਦੇ ਕੋਲ। ਜਿਸ ਲਈ ਤੁਸੀਂ ਪਟੇਲ ਚੌਂਕ ਤੋਂ ਮਾਹੀਰਾ ਗੇਟ, ਤੁਹਾਡੇ ਤਿੰਨ ਸ਼ੋਰੂਮ ਆਣਗੇ। ਇੱਕ L G ਦਾ ਸ਼ੋਰੂਮ ਆਏਗਾ, ਇੱਕ ਹਾਇਰ ਦਾ ਆਏਗਾ, ਇੱਕ ਮਲਟੀ ਬ੍ਰਾਂਡ ਆਏਗਾ, ਸਰਦਾਰ ਟ੍ਰੇਡਿੰਗ ਕੰਪਨੀ।
ਹੂੰ ਹੂੰ
ਸਿਮਿਲਰ ਮੇਰੀ ਫੋਟੋ ਬਾਹਰ ਲੱਗੀ ਹੋਏਗੀ, ਤੁਸੀਂ ਉੱਥੋਂ ਜੱਜ ਕਰ ਸਕਦੇ ਹੋ। ਉੱਥੇ ਸ਼ੋਰੂਮ ਤੇ ਤੁਸੀਂ ਆਣਾ ਹੈਗਾ।
ਠੀਕ ਹੈ। ਫਾਈਨੈਂਸ ਵਗੈਰਾ ਵੀ ਸਾਰੇ ਸੁਵਿਧਾ ਜਿਹੜੀ ਹੈ?
ਹਾਂਜੀ, ਸਾਡੇ ਕੋਲ ਫਾਈਨਾਂਸ ਦੇ ਵਿੱਚ ਬਜਾਜ ਫਾਈਨਾਂਸ ਵੀ ਹੈਗਾ, ਐਚ ਡੀ ਬੀ ਫਾਈਨਾਂਸ ਵੀ ਹੈਗਾ।
ਠੀਕ ਹੈ,
ਉਸ ਤੋਂ ਇਲਾਵਾ ਤੁਸੀਂ ਜੇ ਕ੍ਰੈਡਿਟ ਕਾਰਡ ਤੋਂ ਕਰਨਾ ਚਾਹੁੰਦੇ ਹੋ, ਸਾਰੇ ਮਲਟੀਪਲ ਕ੍ਰੈਡਿਟ ਕਾਰਡ ਤੇ ਕੈਸ਼ਬੈਕ ਆਫਰਾਂ ਵੀ ਹੈਗੀਆਂ ਸਾਰੀ।
ਠੀਕ ਹੈ, ਠੀਕ ਹੈ।
ਅਸੀਂ ਡਾਇਰੈਕਟਲੀ ਬ੍ਰਾਂਡ ਦੇ ਨਾਲ ਡੀਲ ਕਰਦੇ ਹਾਂ, ਤੇ ਜੋ ਬ੍ਰਾਂਡਸ ਦੀਆਂ ਆਫਰਾਂ ਹੈ, ਉਹ ਐਜ਼ it is ਅੱਗੇ ਦੇ ਦੀਆਂ ਅਸੀਂ।
ਹਾਂ, ਹੂੰ ਨਾਲ G S T ਵੀ ਘਟੇਗਾ ਇਨਕਲੂਡ?
ਹਾਂ, ਇੱਕ ਮੈਂ ਤੁਹਾਨੂੰ ਚੀਜ਼ ਦੱਸਦਾ, ਇੱਕ ਅੱਜ ਕੱਲ੍ਹ ਬਹੁਤ ਚੱਲਿਆ ਹੋਇਆ ਕਿ ਉਹ ਟੀਵੀ ਤੋੜ ਤੋੜ ਕੇ ਦਿਖਾਈ ਜਾਣਗੇ, ਮੁੜ ਕੇ ਅੰਦਰ ਦਿਖਾਣਗੇ ਦੇਸੀ ਟੀਵੀ, ਅੰਦਰ ਕਹਿਣਗੇ ਦੇਸੀ ਟੀਵੀ ਲੈ ਲਓ ਜੀ।
ਹਾਂਜੀ, ਹਾਂ, ਉਹ ਕੀ ਚੀਜ਼ ਹੈ? ਕੀ ਚੀਜ਼ ਹੈ ਉਹ? ਹੂੰ
ਅਸੀਂ ਉਹ ਨਹੀਂ ਕਰਦੇ। ਅਸੀਂ ਜੋ ਵੀ ਕੰਮ ਕਰਦੇ ਹਾਂ, ਬ੍ਰਾਂਡ ਦੇ ਨਾਲ ਕਰਦੇ ਹਾਂ। ਸਭ ਤੋਂ ਟੌਪ ਦੇ, ਦੁਨੀਆ ਦੇ ਟੌਪ ਦੇ ਬ੍ਰਾਂਡ ਹੈਗੇ ਆ ਸਾਡੇ ਕੋਲ।
ਹੂੰ ਹੂੰ
ਤੁਸੀਂ ਆਓ, ਸਾਡੇ ਕੋਲ ਵਿਜ਼ਿਟ ਕਰੋ, ਇੱਕ ਵਾਰੀ ਆ ਕੇ ਦੇਖੋ। ਜੋ ਜੈਨੂਅਨ ਆਫਰਾਂ ਹੋਣਗੀਆਂ, ਉਹ ਮਿਲਣਗੀਆਂ।
ਹੂੰ
ਸਾਡੇ ਜਿਹੜਾ ਸਟਾਫ ਵੀ ਹੈ, ਪ੍ਰੋਪਰ ਕੰਪਨੀ ਟ੍ਰੇਨਡ ਸਟਾਫ ਹੋਏਗਾ, ਤੁਹਾਨੂੰ ਪ੍ਰੋਪਰ ਤੁਹਾਡਾ ਸੁਜੈਸਟ ਕਰੇਗਾ ਪ੍ਰੋਡਕਟ, ਹਾਂ, ਗਾਈਡੈਂਸ ਪ੍ਰੋਪਰ ਮਿਲੇਗੀ।
ਹੂੰ ਗਾਈਡੈਂਸ ਜਿਹੜੀ ਹੈ ਪ੍ਰੋਪਰ ਮਿਲੇਗੀ, ਕਹਿਣ ਦਾ ਮਤਲਬ। ਹੂੰ
ਇਹ ਤੁਹਾਨੂੰ ਇੱਕ ਵਾਰੀ ਵਿਜ਼ਿਟ ਕਰਕੇ ਪਤਾ ਲੱਗਣਾ ਹੈਗਾ।
ਠੀਕ ਹੈ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ G S T ਘਟਿਆ ਜ਼ਰੂਰ ਹੈ, ਪਰ ਮਿਨੀਮਮ ਟੂ ਮਿਨੀਮਮ ਜਿਹੜਾ ਹੈ, ਤੁਹਾਨੂੰ ਦੱਸ ਦਈਏ ਕਿ ਅਠਾਈ ਪਰਸੈਂਟ ਸੀਗਾ, ਉਸ ਤੋਂ ਬਾਅਦ ਅਠਾਰਾਂ ਪਰਸੈਂਟ ਹੋਇਆ ਕੁਝ ਆਈਟਮਾਂ ਤੇ। ਜਿਵੇਂ ਕਿ ਗੱਲ ਕਰੀਏ ਏਸੀ, ਟੀਵੀ, ਡਿਸ਼ਵਾਸ਼ਰ ਤੇ ਮੋਬਾਈਲ ਤੇ ਜਿਹੜਾ ਹੈ ਇਹ ਅ, ਜਿਹੜਾ ਹੈ G S T ਘਟਣ ਦੀ ਜਿਹੜੀ ਹੈ ਸਕੀਮ ਲੱਗਦੀ ਹੈ। ਉਸ ਤੋਂ ਬਾਅਦ ਸਰਦਾਰ ਜੀ ਦਾ ਕਹਿਣਾ ਹੈ ਕਿ ਇਸ ਸਕੀਮ ਨਾਲ ਲੋਕਾਂ ਦੇ ਨਾਲ ਨਾਲ ਜਿਹੜਾ ਹੈ ਗਾਹਕੀ ਜਿਹੜੀ ਹੈ ਹੋਰ ਵਧੇਗੀ, ਤਾਂ ਆਉਣ ਜਾਣ ਜਿਹੜਾ ਹੈ ਗਾਹਕਾਂ ਦਾ ਬਣਿਆ ਰਹੇਗਾ। ਤਾਂ ਇਸੇ ਖਬਰ ਨਾਲ ਹੋਰ ਕੋਈ ਅਪਡੇਟ ਆਂਦੀ ਹੈ ਤਾਂ ਫੇਰ ਲਾਈਵ ਹੋਵਾਂਗੇ। ਉਨੀ ਦੇਰ ਲਈ ਸਾਡੇ ਚੈਨਲ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।